ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਣੇ ਕੋਲ ਆਏ ਸੀ ਬਾਈ ਮਲਕੀਤ ਸਿੰਘ ਫੌਜੀ ਜੀ ਤੇ ਉਹਨਾਂ ਦੇ ਧਰਮ ਪਤਨੀ ਕਿਰਨਪਾਲ ਕੌਰ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਹਿੰਦਰ ਸਿੰਘ ਰਾਹੀ ਜੀ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ। ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਖੋਜ ਦੇ ਉੱਪਰ ਆਈਆਂ ਨੇ ਤੇ ਨਾਲ ਕੈਮਰਾ ਚਲਾ ਰਹੇ ਨੇ ਬਾਈ ਸੰਧੂ ਪੱਖੋ ਜੀ। ਇਹਨਾਂ ਨੇ ਇੱਕ ਮਿਸ਼ਨ ਸ਼ੁਰੂ ਕੀਤਾ। ਮਿਸ਼ਨ ਦੇ ਵਿੱਚ ਇਹਨਾਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਹਰ ਇੱਕ ਪਿੰਡ ਦੇ ਵਿੱਚ ਪੰਛੀਆਂ ਦੇ ਲਈ ਰੈਣ ਬਸੇਰੇ 10-10 ਜ਼ਰੂਰ ਲਾਵਾਂਗੇ। ਤੇ ਹੁਣ ਇਹ ਮਿਸ਼ਨ ਜਿਹੜਾ ਹੈਗਾ ਵੀ ਅੱਜ ਤੋਂ ਆਪਣੇ ਕੋਲ ਆ ਕੇ ਆਗਾਜ਼ ਕਰ ਰਹੇ ਆ ਇਸ ਮਿਸ਼ਨ ਦਾ। 1100, 1000, 1100 ਪਿੰਡ ਦੇ ਵਿੱਚ ਇਹਨਾਂ ਨੇ ਜਿਹੜੇ ਰੈਣ ਬਸੇਰੇ ਲਾਉਣੇ ਆ, ਉਹ ਆਪਣੇ ਤੌਰ ਤੇ ਇਹ ਲਾਉਣਗੇ। ਇਹਨਾਂ ਦਾ ਇਹ ਮਕਸਦ ਨਹੀਂ ਹੈਗਾ ਵੀ ਕਿਸੇ ਤੋਂ ਇਹ ਸਪੋਰਟ ਲੈਣ, ਵੀ ਇਹਨਾਂ ਦਾ ਮੇਨ ਮਕਸਦ ਇਹ ਹੈ ਵੀ ਜੇ ਕੋਈ ਇਹਨਾਂ ਨੂੰ ਸਪੋਰਟ ਆਲ੍ਹਣਿਆਂ ਦੇ ਰੂਪ ਦੇ ਵਿੱਚ ਦੇ ਸਕਦਾ, ਰੁੱਖਾਂ ਦੇ ਰੂਪ ਦੇ ਵਿੱਚ ਦੇ ਸਕਦਾ, ਤਾਂ ਇਹਨਾਂ ਦੀ ਸਪੋਰਟ ਉਹ ਕਰ ਸਕਦਾ। ਜਿਹੜਾ ਜਿਹੜਾ ਇਹਨਾਂ ਨੂੰ ਪਿੰਡ ਸਹੀ ਲੱਗੂਗਾ, ਉਹ ਪਿੰਡ ਦੇ ਵਿੱਚ ਇਹ ਰੈਣ ਬਸੇਰੇ ਲਾ ਕੇ ਆਉਣਗੇ। ਬਾਈ ਮਲਕੀਤ ਨਾਲ ਗੱਲ ਕਰਦੇ ਆ, ਇਹ ਵੀ ਵਿਸਥਾਰ ਦੇ ਵਿੱਚ ਦੱਸਣਗੇ ਤੇ ਮੈਡਮ ਕਿਰਨਪਾਲ ਜੀ ਵਿਸਥਾਰ ਦੇ ਵਿੱਚ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2 ਸਾਲ ਤੋਂ ਮੈਂ ਤਕਰੀਬਨ ਵੀਰ ਸੰਦੀਪ ਸਿੰਘ ਧੌਲਾ ਨਾਲ ਜੁੜਿਆ। ਜੁੜਨ ਤੋਂ ਪਹਿਲਾਂ ਮੈਂ ਕਾਫੀ ਵਾਰ ਪਿੰਡ ਧੌਲੇ ਦੀਆਂ ਵੀਡੀਓ ਦੇਖੇ ਨੇ, ਪੰਛੀਆਂ ਦੇ ਰੈਣ ਬਸੇਰੇ। ਮੈਨੂੰ ਬਹੁਤ ਆਪਣੇ ਆਪ 'ਚ ਮਹਿਸੂਸ ਹੋਇਆ ਕਿ ਮੈਂ ਵੀ ਇਹ ਪਿੰਡ ਵਿੱਚ ਜਾਵਾਂ, ਦੇਖ ਕੇ ਆਵਾਂ। ਕਿਉਂ ਵੀਡੀਓ ਕਾਫੀ ਆਪ ਪਿਛਲੀ 5-7 ਸਾਲਾਂ ਦੇ ਪੁਰਾਣੀਆਂ ਦੇਖ ਲਓ, ਸੰਦੀਪ ਧੌਲਾ ਦੇ ਚੈਨਲ ਤੇ ਚੈੱਕ ਕਰ ਲਓ, ਬਹੁਤ ਪਿਆਰੀਆਂ ਪਿਆਰੀਆਂ ਵੀਡੀਓ ਨੇ ਪੰਛੀਆਂ ਬਾਰੇ, ਰੈਣ ਬਸੇਰਾ, ਪੰਛੀਆਂ ਕਿੱਦਾਂ ਰਹਿੰਦੇ ਨੇ, ਉਹਨਾਂ ਬਾਰੇ ਸਾਰਿਆਂ ਬਾਰੇ ਦੱਸਿਆ। ਮੇਰੇ ਦਿਲ 'ਚ ਵੀ ਵੱਲੋਂ ਕਾਫੀ ਟਾਈਮ ਤੋਂ ਪਹਿਲਾਂ ਸੋਚ ਰਿਹਾ ਸੀ ਵੀ ਮੈਂ ਇਹ ਪਿੰਡ ਵਿੱਚ ਜਾ ਕੇ ਇਹ ਪੰਛੀਆਂ ਨੂੰ ਦੇਖਾਂ ਤਾਂ ਕਿ ਮੈਂ ਆਪਣਾ ਵੀ ਇਹ ਸੇਵਾ ਕਰ ਸਕਾਂ। ਫਿਰ ਟਾਈਮ ਪੈਂਦਾ ਰਿਹਾ, ਲੰਘਦਾ ਰਿਹਾ। ਕੁਛ ਟਾਈਮ ਬਾਅਦ ਮੇਰੀ ਵੀਰ ਜੀ ਨਾਲ ਗੱਲ ਹੋਈ, ਸੰਦੀਪ ਸਿੰਘ ਨਾਲ। ਸੰਦੀਪ ਸਿੰਘ ਨਾਲ ਗੱਲ ਹੋਣ ਤੋਂ ਬਾਅਦ ਫਿਰ ਇਹਨਾਂ ਨੂੰ ਮੈਂ ਮਿਲਿਆ। ਇਹਨਾਂ ਬਾਰੇ ਵੈਸੇ ਮੈਨੂੰ ਪਤਾ ਨਹੀਂ ਸੀ, ਮੰਨ ਲਓ ਇਹਨਾਂ ਰੈਣ ਬਸੇਰੇ ਬਾਰੇ ਵੀ ਇਹ ਕਿਸ ਕਿਸ ਹਿਸਾਬ ਨਾਲ ਕਿੱਥੇ ਰਹਿੰਦੇ ਨੇ। ਫਿਰ ਹੌਲੀ ਹੌਲੀ ਨਾਲ ਇਹਨਾਂ ਦੇ ਗਿਆ, 300-400 ਰੈਣ ਬਸੇਰੇ ਲਾਏ ਪਿੰਡਾਂ 'ਚ ਜਾ ਕੇ, ਕਈ ਪਿੰਡਾਂ 'ਚ, ਤਾਂ ਮੈਨੂੰ ਇਹਨਾਂ ਬਾਰੇ ਕੁਝ ਪਤਾ ਲੱਗਿਆ ਵੀ ਕਿੱਦਾਂ ਪੰਛੀ ਕਿਸ ਜਗ੍ਹਾ ਤੇ ਰਹਿੰਦੇ ਨੇ। ਤੇ ਹੁਣ ਸਾਡਾ ਮਕਸਦ ਇਹ ਆ ਵੀ ਅਸੀਂ ਪਿੰਡ ਪਿੰਡ ਜਾਣਾਗਾ, 10 ਆਲ੍ਹਣੇ ਮੰਨ ਲਓ ਆਪਣੇ ਸਰਧਾ ਦੇ ਮੁਤਾਬਕ ਲਾਉਣੇ ਨੇ, ਜਿਹੜੇ ਸਾਨੂੰ ਚੰਗੇ ਲੱਗਣਗੇ ਪਿੰਡ 'ਚ, ਜਾਂ ਕੋਈ ਸਾਡੇ ਬਾਈ ਸਾਨੂੰ ਨਾਲ ਲੱਗੂ, ਕੋਈ ਕਹੂ ਹਾਂ ਵੀ ਮੈਂ ਨਾਲ ਲੱਗੇ ਨਾ, ਅਸੀਂ ਉੱਥੇ ਜਾਵਾਂਗੇ। ਕੋਈ ਮਜਬੂਰੀ ਨਹੀਂ ਹੈਗੀ ਸਾਡੀ, ਮੰਨ ਲਓ ਵੀ ਅਸੀਂ ਕੋਈ ਕਹੇ ਵੀ ਸਾਡੇ ਪਿੰਡ ਹੁਣੀ ਆ ਕੇ ਲਾ ਕੇ ਜਾ, ਅਸੀਂ ਆਪਦੇ ਹਿਸਾਬ ਨਾਲ ਲਾਉਣੇ ਨੇ। ਤੇ ਬਾਕੀ ਮੈਂ ਬਾਕੀ ਵੀਰਾਂ ਨੂੰ ਵੀ ਸਹਿਯੋਗ ਕਹਿਣਾ ਵੀ ਮੇਰਾ ਸਹਿਯੋਗ ਦਿਓ ਪਿੰਡਾਂ ਵਿੱਚ, ਹਰ ਪਿੰਡ ਦੇ ਵਿੱਚ ਰੁੱਖ ਵੀ ਲਾਵਾਂਗੇ ਤੇ ਪੰਛੀਆਂ ਦੇ ਰੈਣ ਬਸੇਰਾ ਵੀ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਰਦਾਰ ਮਹਿੰਦਰ ਸਿੰਘ ਰਾਹੀ ਜੀ, ਉਹ ਵੀ ਤੁਹਾਡੇ ਨਾਲ ਗੱਲ ਰੱਖਣਗੇ।
ਪਹਿਲੀ ਗੱਲ ਤਾਂ ਇਹ ਹੈ ਭਾਈ, ਮੈਂ ਇਹ ਜੋੜੀ ਨੂੰ ਵਧਾਈ ਦਿੰਦਾ, ਇਹਨਾਂ ਨੇ ਇਹ ਜਿਹੜਾ ਮਿਸ਼ਨ ਸ਼ੁਰੂ ਕੀਤਾ। ਬਹੁਤੇ ਲੋਕਾਂ ਨੂੰ ਸਮਝ ਨਹੀਂ ਹੈ ਪੰਛੀਆਂ ਬਾਰੇ, ਪੰਛੀ ਕਿਉਂ ਇੱਥੋਂ ਗਏ ਸਾਡੇ, ਕਿਉਂ ਸਾਡੇ ਮਤਲਬ ਇੱਥੋਂ ਕਿਸ ਵਜ੍ਹਾ ਦੇ ਨਾਲ ਇੱਥੋਂ ਅਲੋਪ ਹੋਏ ਜ਼ਿਆਦਾ। ਜਿਹੜੇ ਸਾਡੇ ਨਾਲ ਰਹਿਣ ਵਾਲੇ ਪੰਛੀ ਸੀ, ਜਿਵੇਂ ਘੁੱਗੀ ਹੈ, ਕਬੂਤਰ ਹੈ, ਚਿੜੀ ਹੈ, ਇਹ ਬਿਲਕੁਲ ਸਾਡੇ ਨਾਲ ਰਹਿਣ ਵਾਲੇ ਨੇ। ਪਰ ਇਹਨਾਂ 'ਚੋਂ ਆਪਾਂ ਦੇਖਦੇ ਹਾਂ ਹੁਣ ਕਾਂ ਵੀ ਨਹੀਂ ਕਿਤੇ ਰਹੇ, ਕਿਸੇ ਪਾਸੇ ਨਹੀਂ ਰਹੇ, ਕਿਉਂਕਿ ਕਿਤੇ ਵੀ ਮਤਲਬ ਅਸੀਂ ਉਹਨਾਂ ਵਾਸਤੇ ਰਹਿਣ ਵਾਸਤੇ ਥਾਂ ਨਹੀਂ ਛੱਡੀ। ਤੇ ਇਹ ਇਹਨਾਂ ਨੇ ਮਿਸ਼ਨ ਸ਼ੁਰੂ ਕੀਤਾ ਹੈ ਜੋੜੀ ਨੇ, ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੇਰਾ ਆਸ਼ੀਰਵਾਦ ਵੀ ਨਾਲ ਹੈ ਤੇ ਜਿੱਥੋਂ ਕੁ ਤਾਈਂ ਅਸੀਂ ਸਹਿਯੋਗ ਵੀ ਕਰਾਂਗੇ ਇਹਨਾਂ ਨੂੰ। ਤੇ ਇਨ ਪੰਛੀਆਂ ਵਾਸਤੇ ਇਹ ਜ਼ਰੂਰ ਮਤਲਬ ਸਾਰੇ ਮੈਂ ਜਿੰਨੇ ਵਿਊਅਰਸ ਆ ਆਪਣੇ ਦੇਖਦੇ ਆ ਦਰਸ਼ਕ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਸ ਮਿਸ਼ਨ ਦੇ ਵਿੱਚ ਤੁਸੀਂ ਵੀ ਥੋੜ੍ਹਾ ਮੋਟਾ ਸਹਿਯੋਗ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਪਿੰਡਾਂ ਦੇ ਵਿੱਚ ਸਿਰਕੀ ਬਾਲਾ ਤੇ ਪੁਰਾਣੇ ਦਰਖਤ ਤੇ ਟਿੱਬੇ ਇਹ ਕਾਫੀ ਹੁੰਦੇ ਸੀ, ਤਾਂ ਕਿ ਇਹਨਾਂ ਨੂੰ ਜ਼ਰੂਰਤ ਨਾ ਪੈਂਦੀ ਸੀ ਇਹਨਾਂ ਦੀ, ਉਹਨਾਂ ਵਿੱਚ ਹੀ ਆਲ੍ਹਣਾ ਬਣਾਉਂਦੇ ਸੀ। ਹੁਣ ਕਾਫੀ ਟਾਈਮ ਤੋਂ ਉਹ ਸਭ ਮੰਨ ਲਓ ਆਪਾਂ ਉਜਾੜ ਦਿੱਤੇ, ਕਿਉਂ ਮਨੁੱਖ ਅੱਗੇ ਵੱਧਦਾ ਗਿਆ, ਉਹਨਾਂ ਦਾ ਸਫਾਇਆ ਕਰ ਦਿੱਤਾ। ਹੁਣ ਸਾਨੂੰ ਇਸ ਕਰਕੇ ਇਹਨਾਂ ਦੀ ਜ਼ਰੂਰਤ ਪਈ ਆ ਵੀ ਆਪਣਾ ਰਹਿਣ ਬਸੇਰਾ ਲਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਜਿਹੜਾ ਮਕਸਦ ਆ ਪਿੰਡ ਪਿੰਡ ਚਿੜੀਆਂ ਦੇ ਰਹਿਣ ਬਸੇਰੇ ਲਾਉਣੇ ਤੇ ਦਰਖਤ ਲਾਉਣੇ। ਵੀਰ ਜੀ ਨਾਲ ਮੇਰੀ ਮੁਲਾਕਾਤ ਹੋਣ ਤੋਂ ਬਾਅਦ ਮੈਂ ਮਨ 'ਚ ਇਹੀ ਸੋਚਿਆ ਸੀ, ਜਿਹੜਾ ਪਹਿਲਾਂ ਮਤਲਬ ਆਪਣਾ ਮਿਸ਼ਨ ਸ਼ੁਰੂ ਕਰਾਂ, ਸੰਦੀਪ ਸਿੰਘ ਦੇ ਘਰ ਤੋਂ ਸ਼ੁਰੂ ਕਰਾਂ ਤੇ ਲਾਸਟ ਤੱਕ ਮੰਨ ਲਓ ਲਾਉਂਦਾ ਲਾਉਂਦਾ ਜਿੱਥੇ ਜਿਹੜਾ ਮੇਰਾ ਮਕਸਦ ਪੂਰਾ ਹੋਵੇ। ਮੈਂ ਵੀਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹ ਰਾਹ ਵੱਲੋਂ ਮੈਨੂੰ ਪਾਇਆ ਇਹਦੇ ਬਾਰੇ। ਕਿਉਂ ਕਿਸੇ ਨੂੰ ਪਤਾ ਨਹੀਂ ਹੁੰਦਾ, ਹਰ ਇੱਕ ਬੋਲ ਦਿੰਦਾ ਵੀ ਚਿੜੀਆਂ ਤਾਂ, ਪੰਛੀ ਤਾਂ ਦਰਖਤਾਂ 'ਤੇ ਰਹਿੰਦੇ ਨੇ। ਕੁਛ ਪੰਛੀ ਨੇ ਜਿਹੜੇ ਦਰਖਤਾਂ 'ਤੇ ਰਹਿੰਦੇ ਨੇ, ਕੁਛ ਪੰਛੀ ਨੇ ਜਿਹੜੇ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮਿਸ਼ਨ ਹੈ ਅਲੋਪ ਹੋ ਰਹੇ ਪੰਛੀਆਂ ਨੂੰ ਬਚਾਉਣਾ। ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਕਿਸੇ ਦਾ ਜਨਮ ਦਿਨ ਆਉਂਦਾ ਏ, ਇੱਕ ਇੱਕ ਰੁੱਖ ਜ਼ਰੂਰ ਲਗਾਓ। ਅਸੀਂ ਵੀ ਇਹੀ ਸ਼ੁਰੂ ਕਰਨ ਨਾਲ ਵੀ ਨਾਲ ਰੁੱਖ ਵੀ ਲਗਾਈਏ। ਜਦੋਂ ਇਹ ਚੀਜ਼ ਦੇ ਨਾਲ ਜੁੜਦੇ ਆ ਤੇ ਬਹੁਤ ਆਨੰਦ ਆਉਂਦਾ ਵਾ, ਰੂਹ ਨੂੰ ਸਕੂਨ ਮਿਲਦਾ ਵਾ। ਜਦੋਂ ਕਰਾਂਗੇ ਤਾਂ ਖੁਦ ਪਤਾ ਚੱਲੂਗਾ, ਕਹਿਣ ਨਾਲ ਜ਼ਿਆਦਾ ਪਤਾ ਨਹੀਂ ਚੱਲਦਾ ਹੈਗਾ। ਤੇ ਬਾਕੀ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਗਾ। ਜਿਵੇਂ ਜਿਵੇਂ ਸਾਡਾ ਅੱਗੇ ਅੱਗੇ ਹੋਊਗਾ, ਅਸੀਂ ਉਵੇਂ ਉਵੇਂ ਓਨੇ ਓਨੇ ਆਲ੍ਹਣੇ ਲਾਵਾਂਗੇ। ਜਿੰਨਾ ਸਾਡਾ ਟਾਈਮ ਮਿਲੂਗਾ, ਉਨਾ ਟਾਈਮ ਕੱਢ ਕੇ ਅਸੀਂ ਟਾਈਮ 'ਚੋਂ ਟਾਈਮ ਕੱਢ ਕੇ ਆਲ੍ਹਣਾ ਜ਼ਰੂਰ ਲਾਵਾਂਗੇ, ਰੁੱਖ ਵੀ ਲਗਾਵਾਂਗੇ ਨਾਲ ਨਾਲ।
ਠੀਕ।